ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਤੁਹਾਡੀਆਂ ਜੀਮਾਂ ਜ਼ਮੀਨਾਂ ਕਿਵੇਂ ਹਥਿਆਉਣੀਆਂ ਨੇ ਪਹਿਲਾਂ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਸੀ ਉਹਨਾਂ ਦੇ ਰਾਹੀਂ ਜ਼ਮੀਨਾਂ ਹਥਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਤੁਹਾਡੀ ਫਸਲ ਦਾ ਰੇਟ ਦੇਖ ਕੇ ਤੁਹਾਨੂੰ ਕਰਜ਼ਾਈ ਕਰਕੇ ਤੇ ਉਹ ਕਰਜ਼ੇ ਦੇ ਵਿੱਚ ਤੁਹਾਡੀਆਂ ਜ਼ਮੀਨਾਂ ਅਡਾਨੀਆਂ ਅਬਾਨੀਆਂ ਨੂੰ ਦੇਣ ਦੀ ਛਾਜਸ਼ ਰਚੀ ਗਈ ਸੀ ਦੋਸਤੋ ਜਿਸ ਵੇਲੇ ਇਹਦਾ G20 ਦਾ ਸਮਾमेलन ਭਾਰਤ ਦੇ ਵਿੱਚ ਹੋਇਆ ਉਸ ਦਿਨ ਫੈਸਲਾ ਲਿਆ ਸਰਕਾਰ ਨੇ ਗੁਪਤ ਫੈਸਲਾ ਬਿਲਕੁਲ ਗੁਪਤ ਕਿਸੇ ਅਖਬਾਰ ਨੇ ਕਿਸੇ ਚੈਨਲ ਨੇ ਕਿਸੇ ਹੋਰ ਮਾਧਿਅਮ ਤੋਂ ਖਬਰ ਪਿੰਕ ਤੱਕ ਨਹੀਂ ਬਾਹਰ ਨਿਕਲਣ ਦਿੱਤੀ ਤੇ ਫੈਸਲਾ ਇਹ ਲਿਆ ਅਸੀਂ ਵੱਡੀ ਲੜਾਈ ਲੜਾਂਗੇ ਦੇਤੇ ਅਸੀਂ ਸਰਕਾਰ ਨੂੰ ਘੇਰਾਂਗੇ ਦੇਤੇ ਨਹੀਂ ਇਹ ਧੱਕੇਸ਼ਾਹੀ ਕੋਈ ਬਰਦਾਸ਼ਤ ਕਰਾਂਗੇ ਐਨ ਉਸ ਵੇਲੇ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਇੱਕ ਕਮੇਟੀਆਂ ਭੇਜਣਾ ਰਿਪੋਰਟ ਇਕੱਠੀ ਕਰਨ ਲਈ ਕਮੇਟੀਆਂ ਭੇਜਣਾ ਉਹਨਾਂ ਨੂੰ ਉਹਨਾਂ ਵੱਲੋਂ ਆ ਕੇ ਦੋ ਮੁੱਖ ਮੰਤਰੀਆਂ ਨੂੰ ਇਕੱਠੇ ਕਰਨਾ ਅੱਜ ਮੁੱਦਾ ਫੇਰ ਕਿਉਂ ਉਠਾਇਆ ਜਾ ਰਿਹਾ ਹੈ ਅੱਜ ਇੱਕੋ ਹੀ ਕਾਰਨ ਹੈ ਕਿ ਉਹ ਜਿਹੜੇ ਜਿਵੇਂ ਤਿੰਨ ਕਾਨੂੰਨਾਂ ਦੇ ਰਾਹੀਂ ਜ਼ਮੀਨ ਲੈਣੀ ਸੀ ਉਸੇ ਤਰੀਕੇ ਦੇ ਨਾਲ ਅੱਜ ਤੁਹਾਡੀਆਂ ਫਸਲਾਂ ਦੇ ਰੇਟ ਦੇਖ ਕੇ ਤੁਹਾਨੂੰ ਕਰਜ਼ਾਈ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਆਖ ਹੈ ਇਸ ਲਈ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਅੱਜ ਕਿਸਾਨ ਦੁਬਾਰਾ ਨਾ ਇਕੱਠੇ ਹੋ ਜਾਣ ਜਿਹੜੀ ਆਹਟ ਨਜ਼ਰ ਆ ਰਹੀ ਹੈ ਜਿਹੜਾ ਬੀਜੇਪੀ ਨੂੰ ਜਾਂ ਜਿਹੜਾ ਪ ਕੇਂਦਰ ਸਰਕਾਰ ਨੂੰ ਦਿਸਦਾ ਹੈ ਕਿ ਕਿਸਾਨ ਅੰਦੋਲਨ ਦੇ ਰਾਹ ਤੇ ਤੁਰਨਗੇ ਮੋੜ ਦੁਆਰਾ ਕਿਸਾਨ ਇਕੱਠੇ ਹੋ ਰਹੇ ਨੇ ਅੰਦੋਲਨ ਦੀ تیاری ਹੋ ਰਹੀ ਹੈ ਵਿਗੜ ਵੱਜ ਚੁੱਕਿਆ ਉਸ ਵੇਲੇ ਕੇਂਦਰ ਵੱਲੋਂ ਇਹ ਐਸਵਾਈਐਲ ਦਾ ਮੁੱਦਾ ਚੁੱਕਣਾ ਔਰ ਉਹ ਪੰਜਾਬ ਤੇ ਹਰਿਆਣੇ ਨੂੰ ਤੋੜਨ ਦਾ ਤੇ ਪਾੜਨ ਦੀ ਛਾਜਿਸ਼ ਹੈ ਇਸ ਕਰਕੇ ਮੇਰੇ ਵੀਰੋ ਸਾਰੀਆਂ ਛਾਜਿਸ਼ਾਂ ਨੂੰ ਸਮਝਦੇ ਹੋਏ ਆਓ ਤੱਕੜੇ ਹੋ ਕੇ ਹੰਬਲਾ ਮਾਰੀਏ ਇਕੱਠੇ ਹੋਈਏ ਔਰ ਇਸ ਅੰਦੋਲਨ ਨੂੰ ਦੀ ਤਿਆਰੀ ਵਜੋਂ ਜਿਹੜੀਆਂ ਵੱਡੀਆਂ ਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਤੋਂ ਆਪ ਸਭ ਵੀਰਾਂ ਤੱਕ ਅਸੀਂ ਇੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਆ ਕਿ ਦੋਸਤੋ ਸਰਕਾਰ ਦਾ ਪੂਰਾ ਜੋਰ ਲੱਗਿਆ ਹੋਇਆ ਹੈ ਕਿ ਤੁਹਾਡੀਆਂ ਜੀਮਾਂ ਜ਼ਮੀਨਾਂ ਕਿਵੇਂ ਹਥਿਆਉਣੀਆਂ ਨੇ ਪਹਿਲਾਂ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਸੀ ਉਹਨਾਂ ਦੇ ਰਾਹੀਂ ਜ਼ਮੀਨਾਂ ਹਥਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਉਹ ਟਕੜੇ ਹੋ ਕੇ ਤੁਸੀਂ ਲੜਿਆ ਹੈ। ਕਰਨਾ ਕੀ ਸੀ ਉਹਦੇ 'ਚ ਵੀ ਸਰਕਾਰ ਨੇ ਤੁਹਾਡੀਆਂ ਮੰਡੀਆਂ ਖਤਮ ਕਰਨੀਆਂ ਸੀ ਫਿਰ ਐਫਸੀ ਖਤਮ ਹੋਣੀ ਸੀ ਤੇ ਫਿਰ ਤੁਹਾਡੀ ਖੁੱਲੇ ਬਾਜ਼ਾਰ ਦੇ ਵਿੱਚ ਫਸਲ ਵੇਚਣ ਦੇ ਲਈ ਜਿਸ ਤਰ੍ਹਾਂ ਬਿਹਾਰ ਯੂਪੀ ਦੇ ਵਿੱਚ ਤੁਹਾਡਾ ਝੋਨਾ ਦੇ ਕਣਕ ਵਿਕਦੇ ਨੇ ਇਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਪੂਰੇ ਭਾਰਤ ਦੇ ਵਿੱਚ ਹੋਣੀ ਸੀ। ਔਰ ਤੁਹਾਡੀ ਫਸਲ ਦਾ ਰੇਟ ਦੇਖ ਕੇ ਤੁਹਾਨੂੰ ਕਰਜ਼ਾਈ ਕਰਕੇ ਤੇ ਉਹ ਕਰਜ਼ੇ ਦੇ ਵਿੱਚ ਤੁਹਾਡੀਆਂ ਜਮੀਨਾ ਅਡਾਨੀਆਂ ਅਵਾਨੀਆਂ ਨੂੰ ਦੇਣ ਦੀ ਸਾਜ਼ਿਸ਼ ਰਚੀ ਗਈ ਸੀ ਦੋਸਤੋ ਤੇ ਅੱਜ ਉਹੀ ਸਾਜ਼ਿਸ਼ ਫੇਰ ਰਚੀ ਗਈ ਹੈ ਕਿ ਤੁਹਾਡੀਆਂ ਫਸਲਾਂ ਨੂੰ ਜਿਹੜਾ ਇੱਕ ਸੇਫਟੀ ਕਵਚ ਮਿਲਿਆ ਸੀ ਇੰਪੋਰਟ ਡਿਊਟੀ ਦੇ ਨਾਤੇ ਮੈਂ ਸੇਫਟੀ ਕਵਚ ਇਸ ਲਈ ਕਹਿ ਰਿਹਾ ਕਿ ਦੋਸਤੋ ਭਾਰਤ ਦੇ ਅੰਦਰ ਕਿਸਾਨਾਂ ਨੂੰ ਸਬਸਿਡੀ ਬਿਲਕੁਲ ਜ਼ੀਰੋ ਦੇ ਬਰਾਬਰ ਮਿਲ ਰਹੀ ਹੈ ਔਰ ਬਹੁਤ ਸਾਰੇ ਦੇਸ਼ ਅਜਿਹੇ ਨੇ ਜਿੱਥੇ 300% ਤੋਂ ਉੱਪਰ ਸਬਸਿਡੀ ਦਿੰਦੇ ਨੇ ਆਪਦੇ ਫਾਰਮਰ ਨੂੰ ਤੇ ਉਹਨਾਂ ਦਾ ਮੁਕਾਬਲਾ ਦੇਸ਼ ਦਾ ਕਿਸਾਨ ਤਾਂ ਹੀ ਕਰ ਸਕਦਾ ਸੀ ਜੇਕਰ ਇੱਥੇ ਉਹਨਾਂ ਉਹਨਾਂ ਦੀਆਂ ਬਾਹਰ ਤੋਂ ਆਉਣ ਵਾਲੀਆਂ ਕਿਸਾਨੀ ਜਿੰਸਾਂ ਦੇ ਉੱਤੇ ਸਰਕਾਰ ਇੰਪੋਰਟ ਡਿਊਟੀ ਲਾਉਂਦੀ ਸੀ ਤੇ ਉਸ ਇੰਪੋਰਟ ਡਿਊਟੀ ਦੇ ਨਾਲ ਉਹਨਾਂ ਦੀ ਫਸਲ ਦਾ ਰੇਟ ਵੀ ਸਾਡੀ ਫਸਲ ਦੇ ਬਰਾਬਰ ਜਾਂ ਉਸ ਤੋਂ ਉੱਪਰ ਕਰ ਦਿੰਦੀ ਸੀ ਜਿਹਦੇ ਨਾਲ ਬਾਹਰਲੇ ਅਨਾਜ ਨੂੰ ਇੱਥੇ ਨਹੀਂ ਸੀ ਵੇਖ ਸਕਦਾ ਔਰ ਸਾਡੇ ਕਿਸਾਨਾਂ ਦਾ ਅਨਾਜ ਵਿਕ ਜਾਂਦਾ ਸੀ ਔਰ ਉਹ ਜੋ ਰੇਟ ਦਿੰਦੇ ਸੀ ਘਟ ਦਿੰਦੇ ਸੀ ਵਧ ਦਿੰਦੇ ਸੀ ਜਿਹੜਾ ਤੈਅ ਕਰਦਾ ਸੀ ਉਹਦੇ ਤੇ ਵਿਕ ਜਾਂਦਾ ਸੀ ਲੇਕਿਨ ਹੁਣ ਮੇਰੇ ਮਿੱਤਰੋ ਜਿਸ ਵੇਲੇ ਦੇ G20 ਦਾ ਸਮਾमेलन ਭਾਰਤ ਦੇ ਵਿੱਚ ਹੋਇਆ ਉਸ ਦਿਨ ਫੈਸਲਾ ਲਿਆ ਸਰਕਾਰ ਨੇ ਗੁਪਤ ਫੈਸਲਾ ਬਿਲਕੁਲ ਗੁਪਤ ਕਿਸੇ ਅਖਬਾਰ ਨੇ ਕਿਸੇ ਚੈਨਲ ਨੇ ਕਿਸੇ ਹੋਰ ਮਾਧਿਅਮ ਤੋਂ ਖਬਰ ਪਿੰਖ ਤੱਕ ਨਹੀਂ ਬਾਹਰ ਨਿਕਲਣ ਦਿੱਤੀ ਤੇ ਫੈਸਲਾ ਇਹ ਲਿਆ ਕਿ ਕਣਕ ਤੋਂ ਇمپੋਰਟ ਡਿਊਟੀ ਛੋਲਿਆਂ ਤੋਂ ਇمپੋਰਟ ਡਿਊਟੀ ਪੋਲਟਰੀ ਪ੍ਰੋਡਕਟਾਂ ਤੋਂ ਇمپੋਰਟ ਡਿਊਟੀ ਔਰ ਨਾਲ ਦੀ ਨਾਲ ਜਿ ਡੇਰੀ ਪ੍ਰੋਡਕਟਾਂ ਤੋਂ ਇمپੋਰਟ ਡਿਊਟੀ ਖਤਮ ਕਰਨ ਦਾ ਫੈਸਲਾ ਲੈ ਲਿਆ ਸਰਕਾਰ ਨੇ ਹੁਣ ਕਣਕ ਦੀ ਜੇ ਆਪਾਂ ਗੱਲ ਕਰੀਏ ਕਣਕ ਤੋਂ ਇمپੋਰਟ ਡਿਊਟੀ ਜਿਹੜੀ ਖਤਮ ਕਰਨ ਦੀ ਗੱਲ ਕੀਤੀ ਹੈ ਸਰਕਾਰ ਨੇ ਮਿੱਤਰੋ ਉਹ 40% ਇمپੋਰਟ ਡਿਊਟੀ ਹੈ ਤੇ ਜਦੋਂ 40% ਇੰਪੋਰਟ ਡਿਊਟੀ ਦਾ ਉਹਨਾਂ ਦੀ ਬਾਹਰ ਤੋਂ ਆਉਣ ਵਾਲੀ ਕਣਕ ਨੂੰ ਨਾ ਲੱਗੀ ਤਾਂ ਅੰਦਾਜ਼ਾ ਲਾ ਲਓ ਕਿ 1000 ਦੇ ਮਗਰ 400 ਰੁਪਏ ਐਮਪੋਰਟ ਡਿਊਟੀ ਬਣਦੀ ਹੈ ਤੇ ਜਦੋਂ ਇੰਪੋਰਟ ਡਿਊਟੀ ਤੋਂ ਰਹਿਤ ਕਣਕ ਵਿਕੀ ਉਸ ਵੇਲੇ ਭਾਵ ਸੁਭਾਵਕ ਹੈ ਕਿ ਬਾਹਰ ਤੋਂ ਆਉਣ ਵਾਲੀ ਕਣਕ 14-1500 ਰੁਪਏ ਨੂੰ ਪ੍ਰਤੀ ਕੁਇੰਟਲ ਭਾਰਤ ਦੇ ਵਿੱਚ ਆਏਗੀ ਔਰ ਉਹ ਬਾਹਰਲਾ ਅਨਾਜ ਡੰਪ ਕਰਕੇ ਸਾਡੇ ਕਿਸਾਨਾਂ ਦਾ ਅਨਾਜ ਰੋਲਣ ਦੀ ਉਹੀ ਸਾਜ਼ਿਸ਼ ਫੇਰ ਜਿਹੜੀ ਪਹਿਲਾਂ ਰਚੀ ਗਈ ਸੀ ਮੇਰੇ ਦੋਸਤੋ ਇਹਦੀ ਲੜਾਈ ਲੜਨ ਦੀ ਤਿਆਰੀ ਕੀਤੀ ਐ ਐਸਕੇਐਮ ਨਾਨ ਪੋਲੀਟੀਕਲ ਦੇ ਨਾਲ ਹੋਰ ਸਹਿਯੋਗੀ ਜਥੇਬੰਦੀਆਂ ਨੇ ਮਿਲ ਕੇ ਕਿ ਅਸੀਂ ਵੱਡੀ ਲੜਾਈ ਲੜਾਂਗੇ ਦੇਤੇ ਅਸੀਂ ਸਰਕਾਰ ਨੂੰ ਘੇਰਾਂਗੇ ਦੇਤੇ ਨਹੀਂ ਇਹ ਤੱਕੇ ਸਹੀ ਕੋਈ ਬਰਦਾਸ਼ਤ ਕਰਾਂਗੇ ਔਰ ਬਿਲਕੁਲ ਜਿਹੜਾ ਦਾ ਉਸ ਵੇਲੇ ਕਿਸਾਨੀ ਅੰਦੋਲਨ ਵੇਲੇ ਖੇਡਿਆ ਗਿਆ ਸੀ ਜੇ ਐਸਵਾਈਐਲ ਦਾ ਮੁੱਦਾ ਚੱਕ ਦਿਓ ਤਾਂ ਕਿ ਐਸਵਾਈਐਲ ਦੇ ਨਾਂ ਤੇ ਪੰਜਾਬ ਤੇ ਹਰਿਆਣਾ ਖਿੰਡ ਜੇ ਔਰ ਅਸੀਂ ਆਪਣੀ ਮਨਮਾਨੀ ਦੇ ਕਾਨੂੰਨ ਲਾਗੂ ਕਰ ਸਕੀਏ ਮਿੱਤਰੋ ਉਦੋਂ ਵੀ ਯਾਦ ਕਰੋ ਉਦੋਂ ਵੀ ਐਸਵਾਈਐਲ ਦਾ ਮੁੱਦਾ ਉੱਠਿਆ ਸੀ ਜੇਕਰ ਉਸ ਵੇਲੇ ਹਰਿਆਣੇ ਦੇ ਲੋਕ ਜਿਵੇਂ ਇਹਨਾਂ ਨੂੰ ਭੜਕਾਇਆ ਜਾਣ ਜਾ ਰਿਹਾ ਸੀ ਭੜਕਾਉਣ ਦਾ ਯਤਨ ਕੀਤਾ ਗਿਆ ਉਸ ਵੇਲੇ ਭੜਕ ਜਾਂਦੇ ਤਾਂ ਹੋ ਸਕਦਾ ਕੱਲਾ ਪੰਜਾਬ ਰਹਿ ਜਾਂਦਾ ਹਰਿਆਣਾ ਸਾਡੇ ਨਾਲ ਨਾ ਹੁੰਦਾ ਤੇ ਹੋ ਸਕਦਾ ਅੰਦੋਲਨ ਦੀ ਵੀ ਦਿਸ਼ਾ ਹੋਰ ਬਣ ਜਾਂਦੀ ਇਸ ਕਰਕੇ ਉਹ ਤਾਂ ਹੀ ਜਿੱਤੇਗਾ ਕਿ ਪੰਜਾਬ ਤੇ ਹਰਿਆਣਾ ਇੱਕ ਰਿਹਾ ਹਰਿਆਣੇ ਨੇ ਉਹਨਾਂ ਦੀ ਉਸ ਕੋਸ਼ਿਸ਼ ਨੂੰ ناکਾਮ ਕੀਤਾ ਔਰ ਅੱਜ ਜਦੋਂ ਫੇਰ ਦੁਬਾਰਾ ਉਹਨਾਂ ਨੇ ਹਮਲਾ ਕੀਤਾ ਕੇਂਦਰ ਨੇ ਔਰ ਪੰਜਾਬ ਤੇ ਹਰਿਆਣਾ ਦੁਬਾਰਾ ਲੜਾਈ ਲੜਨ ਦੀ ਤਿਆਰੀ ਕਰ ਰਿਹਾ ਹੈ ਐਨ ਉਸ ਵੇਲੇ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਇੱਕ ਕਮੇਟੀਆਂ ਭੇਜਣਾ ਰਿਪੋਰਟ ਇਕੱਠੀ ਕਰਨ ਲਈ ਕਮੇਟੀਆਂ ਭੇਜਣਾ ਉਹਨਾਂ ਨੂੰ ਉਹਨਾਂ ਵੱਲੋਂ ਆ ਕੇ ਦੋ ਮੁੱਖ ਮੰਤਰੀਆਂ ਨੂੰ ਇਕੱਠੇ ਕਰਨਾ ਜੇਕਰ ਭਰਾਵੋ ਸੱਚੀੋਂ ਇਮਾਨਦਾਰੀ ਨਾਲ ਪਾਣੀ ਦਾ ਮਸਲਾ ਹੱਲ ਕਰਨਾ ਹੁੰਦਾ ਇਹਨਾਂ ਨੇ ਤਾਂ ਫਿਰ ਕੇਂਦਰ ਨੂੰ ਇਹ ਕਰਨਾ ਚਾਹੀਦਾ ਸੀ ਜਿਹੜਾ ਕੇਂਦਰ ਦਾ 1980 ਦਾ ਪ੍ਰੋਜੈਕਟ ਸ਼ੌਰ ਦਾ ਜਮਣਾ ਲਿੰਕ ਚੈਨਲ ਦਾ ਬੰਦ ਕਰੀ ਬੈਠੇ ਨੇ ਤਾਂ ਫਿਰ ਸਾਡੇ ਦੋਨੇ ਹੀ ਮੁੱਖ ਮੰਤਰੀ ਤੇ ਕੇਂਦਰ ਦੀ ਉਹ ਆਈ ਹੋਈ ਟੀਮ ਬੈਠ ਕੇ ਚਰਚਾ ਇਹ ਕਰਦੀ ਕਿ ਤਾਂ ਦੇਸ਼ ਬਚ ਸਕਦਾ ਜੇਕਰ ਤਾਂ ਅਸੀਂ ਕਿਸਾਨੀ ਨੂੰ ਬਚਾ ਸਕਦੇ ਹਾਂ ਜੇਕਰ ਇਸ ਮੁੱਦੇ ਨੂੰ ਖਤਮ ਕਰਕੇ ਅਸੀਂ ਉਸ ਸ਼ਾਰਦਾ ਜਮਣਾ ਲਿੰਕ ਚੈਨਲ ਦੇ ਕੰਮ ਕਰੀਏ ਤਾਂ ਉਹਦੇ ਨਾਲ ਹਰਿਆਣਾ ਵੀ ਵੱਜ ਸਕਦਾ ਤੇ ਪੰਜਾਬ ਤੇ ਰਾਜਸਥਾਨ ਵੀ ਵੱਜ ਜਾਂਦੀ ਪਰ ਭਰਾਵੋ ਇਹ ਨਹੀਂ ਕੀਤਾ ਗਿਆ ਨਹੀਂ ਕਰਨ ਦੀ ਕੋਸ਼ਿਸ਼ ਕਿਉਂ ਅੱਜ ਮੁੱਦਾ ਫੇਰ ਕਿਉਂ ਉਠਾਇਆ ਜਾ ਰਿਹਾ ਹੈ ਅੱਜ ਇੱਕੋ ਹੀ ਕਾਰਨ ਹੈ ਕਿ ਉਹ ਜਿਹੜੇ ਜਿਵੇਂ ਤਿੰਨ ਕਾਨੂੰਨਾਂ ਦੇ ਰਾਹੀਂ ਜ਼ਮੀਨ ਲੈਣੀ ਸੀ ਉਸੇ ਤਰੀਕੇ ਦੇ ਨਾਲ ਅੱਜ ਤੁਹਾਡੀਆਂ ਫਸਲਾਂ ਦੇ ਰੇਟ ਦੇਖ ਕੇ ਤੁਹਾਨੂੰ ਕਰਜ਼ਾਈ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਆਖ ਹੈ ਇਸ ਲਈ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਅੱਜ ਕਿਸਾਨ ਦੁਬਾਰਾ ਨਾ ਇਕੱਠੇ ਹੋ ਜਾਣ ਜਿਹੜੀ ਆਹਟ ਨਜ਼ਰ ਆ ਰਹੀ ਹੈ ਜਿਹੜਾ ਭਾਜਪਾ ਨੂੰ ਜਾਂ ਜਿਹੜਾ ਕੇਂਦਰ ਸਰਕਾਰ ਨੂੰ ਦਿਸਦਾ ਹੈ ਕਿ ਕਿਸਾਨ ਅੰਦੋਲਨ ਦੇ ਰਾਹ ਤੇ ਤੁਰਨਗੇ ਮੁੜ ਦੁਬਾਰਾ ਕਿਸਾਨ ਇਕੱਠੇ ਹੋ ਰਹੇ ਨੇ ਅੰਦੋਲਨ ਦੀ ਤਿਆਰੀ ਹੋ ਰਹੀ ਹੈ ਵਿਗੜ ਵੱਚ ਚੁੱਕਿਆ ਉਸ ਵੇਲੇ ਕੇਂਦਰ ਵੱਲੋਂ ਐ ਐਸਓਆਈਐਲ ਦਾ ਮੁੱਦਾ ਚੁੱਕਣਾ ਔਰ ਪੰਜਾਬ ਤੇ ਹਰਿਆਣੇ ਨੂੰ ਤੋੜਨ ਦਾ ਤੇ ਪਾੜਨ ਦੀ ਛਾਜਿਸ਼ ਹੈ ਇਸ ਕਰਕੇ ਮੇਰੇ ਵੀਰੋ ਸਾਰੀਆਂ ਛਾਜਿਸ਼ਾਂ ਨੂੰ ਸਮਝਦੇ ਹੋਏ ਆਓ ਤੱਕੜੇ ਹੋ ਕੇ ਹੰਬੜਾ ਮਾਰੀਏ ਇਕੱਠੇ ਹੋਈਏ ਔਰ ਇਸ ਅੰਦੋਲਨ ਨੂੰ ਦੀ ਤਿਆਰੀ ਵਜੋਂ ਜਿਹੜੀਆਂ ਵੱਡੀਆਂ ਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ ਉਹ ਪੰਚਾਇਤਾਂ ਤੁਸੀਂ ਆਪਣੀ ਜ਼ਿੰਮੇਵਾਰੀ ਚੱਕੋ ਸਾਰੇ ਮੇਰੇ ਵੀਰ ਈਵਨ ਕਿ ਮੈਂ ਅੱਜ ਕਹੂੰਗਾ ਕਿ ਜਿਹੜੇ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ ਜਿਹੜੇ ਸਾਡੇ ਬਲਾਕਾਂ ਦੇ ਪ੍ਰਧਾਨ ਨੇ ਜਿਹੜੇ ਸਾਡੀਆਂ ਪਿੰਡ ਕਾਈਆਂ ਦੇ ਪ੍ਰਧਾਨ ਨੇ ਮੇਰੇ ਸੱਜਣੋ ਅੱਜ ਥੱਕਣ ਦਾ ਵੇਲਾ ਨਹੀਂ ਇਹਨਾਂ ਸੋਚ ਲਿਓ ਕਿ ਕੱਲ ਅਸੀਂ ਐਡਾ ਵੱਡਾ ਕੱਠ ਕਰਕੇ ਹਟਿਆ ਹੁਣ ਇੰਨੇ ਸਾਨੂੰ ਦੁਬਾਰਾ ਖਰਚਾ ਪਵੇਗਾ ਇਹ ਪਹਿਣਗੇ ਭਰਾਵੋ ਜਿੰਨੀ ਦੇਰ ਤੱਕ ਸਰਕਾਰ ਦਾ ਵਾਰ ਤੁਹਾਡੇ ਦੇ ਆਏ ਦਿਨ ਤੇਜ਼ ਹੋਏਗਾ ਤੁਹਾਨੂੰ ਇਦਰੋਂ ਇਹ ਵਿਖਾਉਣਾ ਪਵੇਗਾ ਕਿ ਅਸੀਂ ਦਿੱਲੀ ਲਈ ਤਿਆਰ ਆਂ ਦਿੱਲੀ ਦਾ ਗੱਲ ਘੁੱਟਣ ਲਈ ਤਿਆਰ ਬੈਠੇ ਹੁਣ ਦੇ ਲਈ ਜਿੱਡਾ ਕੱਠ ਆਪਾਂ ਸਰਭੇਚ ਕੀਤਾ ਉਸ ਤੋਂ ਵੱਡਾ ਕੱਠ ਇਹਨਾਂ ਦੋਹਾਂ ਸੁਭਾਵਾਂ ਚ ਕਰਨਾ ਹੈ ਮੇਰੀ ਬੇਨਤੀ ਆ 2 ਜਨਵਰੀ ਦਾ ਪ੍ਰੋਗਰਾਮ ਜੰਡਿਆਲਾ ਗੁਰੂ ਦਾ ਰੱਖਿਆ ਗਿਆ ਜਿਹੜੇ ਜ਼ਿਲ੍ਹੇ ਦੀ ਉੱਥੇ ਡਿਊਟੀ ਲੱਗੀ ਆ ਉਹੋ ਜ਼ਿਲ੍ਹੇ ਸਾਰੇ ਜਾਣੇ ਪੂਰਾ ਤਾਨ ਲਾ ਕੇ ਉਧਰ ਭੁਗਤੰਦ ਦਾ ਯਤਨ ਕਰਿਓ ਔਰ ਜਿਹੜੇ ਬਾਕੀ ਜ਼ਿਲ੍ਹੇ ਨੇ ਜਿਨ੍ਹਾਂ ਦੀ ਡਿਊਟੀ ਇੱਥੇ ਲੱਗੀ ਹੋਈ ਹੈ ਬਰਨਾਲੇ ਦੀ 6 ਜਨਵਰੀ ਦੀ ਰੈਲੀ ਦੇ ਵਿੱਚ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਪਿਆਰੇ ਮਿੱਤਰੋ ਰਿਕਾਰਡ ਤੋੜ ਦਿਓ ਉਹੀ ਕੱਠ ਫੇਰ ਜਿਹੜਾ ਤੁਸੀਂ 10 ਅਕਤੂਬਰ 2021 ਨੂੰ ਬਰਨਾਲੇ ਦੀ ਮੰਡੀ 'ਚ ਕੀਤਾ ਸੀ ਉਹ ਇਕੱਠ ਦੁਬਾਰਾ ਕਰਨਾ ਹੈ ਮੇਰੀ ਅਪੀਲ ਆ ਸਾਰਿਆਂ ਨੂੰ ਕਿ ਜਿਹੜੇ ਪਿੰਡਾਂ ਦੀ ਅੱਗੇ ਕਸਰ ਰਹੇਗੀ ਉਹ ਐਤ ਕੀ ਕੱਢ ਦਿਓ ਮਿੱਤਰੋ ਜਿਹੜੇ ਪਿੰਡਾਂ 'ਚੋਂ ਅੱਗੇ ਸਾਧਨ ਨਹੀਂ ਆਏ ਉਹ ਇਸ ਵਾਰੀ ਲੈ ਕੇ ਆਓ ਔਰ ਇਹਨਾਂ ਇਕੱਠ ਵਧਾ ਦਿਓ ਕਿ ਸਰਕਾਰ ਨੂੰ ਫਿਕਰ ਪਾ ਦਿਓ ਮੈਂ ਹਰ ਇੱਕ ਇਹ ਜ਼ਿਲ੍ਹੇ ਦੇ ਪ੍ਰਧਾਨ ਜ਼ਿਲ੍ਹਾ ਜਰਨਲਿਸਟ ਕਟਰ ਜ਼ਿਲ੍ਹੇ ਦੀਆਂ ਟੀਮਾਂ ਬਲਾਕਾਂ ਦੀਆਂ ਟੀਮਾਂ ਨਾਲ ਦੀ ਨਾਲ ਪਿੰਡ ਇਕਾਈਆਂ ਤੱਕ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਭਰਾਵੋ ਅਗਰੇ ਸਾਰੀ ਚਾਲ ਨੂੰ ਕੱਟਣਾ ਹੈ ਜਿਸ ਤਰ੍ਹਾਂ ਦੀ ਚਾਲ ਚੱਲੀ ਜਾ ਰਹੀ ਹੈ ਤਾਂ ਉਹਦਾ ਇੱਕੋ ਹੀ ਤਰੀਕਾ ਹੈ ਕਿ ਇਹ ਰੈਲੀਆਂ ਇਨੀਆਂ ਮਜ਼ਬੂਤ ਇਨੀਆਂ ਤਕੜੀਆਂ ਪ੍ਰਭਾਵਸ਼ਾਲੀ ਹੋਣ ਤਾਂ ਆਪਣੇ ਆਪ ਬੀਜੇਪੀ ਨੂੰ ਫਿਕਰ ਪਏਗਾ ਸੋ ਮੇਰੀ ਇੰਨੀਕ ਬੇਨਤੀ ਆ ਮੈਂ ਦੁਬਾਰਾ ਫੇਰ ਸਾਰੇ ਬਲਾਕਾਂ ਦੇ ਪ੍ਰਧਾਨਾਂ ਨੂੰ ਮੇਰੀ ਅਪੀਲ ਆ ਕਿਉਂਕਿ ਭਰਾਵੋ ਤਾਕਤ ਤੁਹਾਡੀ ਹੁੰਦੀ ਆ ਪਿੰਡਾਂ ਦੇ ਵਿੱਚ ਨਿਕਲੋ ਘਰਾਚਣਾ ਬੈਠੋ ਝੰਡਾ ਮਾਰਚ ਸ਼ੁਰੂ ਕਰੋ ਸਵੇਰ ਤੋਂ ਹੀ ਇੰਨਾ ਝੰਡਾ ਮਾਰਚ ਪ੍ਰਭਾਵਸ਼ਾਲੀ ਕਰੋ ਕਿ ਉਦੋਂ ਤੱਕ ਤੁਹਾਡੀ ਗਿਣਤੀ ਆਪਣੇ ਆਪ ਪਹਿਲਾਂ ਨਾਲੋਂ ਪਿਛਲੀ ਵਾਰ ਸਭਾ ਦੇ ਨਾਲੋਂ ਕਰਤਾਰ ਸਿੰਘ ਸਰਾਬਾ ਜੀ ਦੇ ਪਿੰਡ ਸਰਾਬਾ ਪਿੰਡ ਵਾਲੀ ਯੂਨੀ ਆਪਣੀ ਜਿਹੜੀ ਰੈਲੀ ਹੋਈ ਆ ਉਹਦੇ ਨਾਲੋਂ ਗਿਣਤੀ ਤੁਹਾਡੀ ਕਈ ਗੁਣਾ ਵੱਧ ਜਾਏ ਔਰ ਇਹ ਤੁਹਾਡੇ ਤੇ ਆ ਤੁਸੀਂ ਜੋਰ ਲਾਉਣਾ ਹੈ ਜੋਰ ਲਾਓ ਤਕੜੇ ਹੋਗੇ ਕਰੋ ਪਿੰਡਾਂ ਦੇ ਵਿੱਚ ਝੰਡਾ ਮਾਰਚ ਕਰੋ ਪਿੰਡਾਂ ਦੀਆਂ ਮੀਟਿੰਗਾਂ ਔਰ ਉਹਨਾਂ ਮੀਟਿੰਗਾਂ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਕਿਸਾਨੀ ਦਾ ਕੱਠ ਆਪਾਂ ਕਰਨਾ ਹੈ ਕਿਉਂਕਿ ਸਰਕਾਰ ਹਮਲਾਵਰ ਹੈ ਸਰਕਾਰ ਬੜੀ ਤਰ੍ਹਾਂ ਦੇ ਹੱਤ ਕੰਡੇ ਵਰਤ ਰਹੀ ਹੈ ਉਹਨਾਂ ਨੂੰ ਟੱਕਰ ਦੇਣ ਵਾਸਤੇ ਸਾਨੂੰ ਉਸ ਤੋਂ 4 ਗੁਣਾ 10 ਗੁਣਾ ਵੱਧ ਦਿਮਾਗ ਨਾਲ ਲੜਾਈ ਲੜਨੀ ਪੈਗੀ